ਜਦੋਂ ਚਮਕੌਰ ਸਾਹਿਬ ਤੋਂ ਸ੍ਰੀ guru Gobind singh ji ਜਾਣ ਲੱਗਦੇ ਆ ਨਾ, ਤਾਂ ਭਾਈ ਦਇਆ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਦੀ ਦੇਹ ਕੋਲ ਬੈਠੇ ਹੁੰਦੇ ਆ। ਤੇ ਭਾਈ ਦਇਆ ਸਿੰਘ ਜੀ ਕਹਿੰਦੇ ਆ, ਕਹਿੰਦੇ ਉਹ ਜ਼ਿੰਦਗੀ ਦੇ ਦਾਤਿਆ ਸੁਨਹਿਰੀ ਵਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ, ਅੱਜ ਦੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ, ਦਾਤਾ ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਬੜੇ ਹੀ ਗਰੀਬ ਮਾਪੇ ਇਸ ਜੱਗ ਵਿੱਚ ਪਏ ਨੇ, ਪਰ ਕੱਫਣੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਤਾਂ guru Gobind singh ji ਉੱਥੇ ਜਵਾਬ ਦਿੰਦੇ ਆ, ਕਹਿੰਦੇ ਦੇਖ ਲੈ ਮੈਦਾਨ ਵਿੱਚ ਜ਼ਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ। ਮੈਂ ਸਿੰਘਾਂ ਨੂੰ ਛੱਡ ਪਿਆਰ ਪੁੱਤਾਂ ਦਾ ਜਤਾ ਦਿਆਂ, ਦਇਆ ਸਿੰਘਾ ਸਿੱਖੀ 'ਚ ਵਖੇਵਾਂ ਕਿਵੇਂ ਪਾ ਦਿਆਂ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ, ਮੈਨੂੰ ਬੇਸ਼ੱਕ ਜੰਗ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ, ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਉਹ ਪੰਥ ਦੇ ਸ਼ਹੀਦ ਨਹੀਓ ਕੱਫਣਾਂ ਨੂੰ ਲੋੜ ਦੇ, ਤੂੰ ਇਹਦਾ ਹੀ ਦਮਾਲਾ ਇਹਦੇ ਮੁੱਖ ਉੱਤੇ ਓਟ ਦੇ। ਛੱਡ ਦਇਆ ਸਿੰਘਾ ਕਿਉਂ ਦੇਈ ਜਾਨਾ ਮੋਹ ਦੀਆਂ ਥੰਮੀਆਂ, ਚੱਲ ਸਿੱਖੀ ਦੀਆਂ ਬਾਟਾਂ ਹਜੇ ਬੜੀਆਂ ਨੇ ਲੰਮੀਆਂ, ਸਿੱਖੀ ਦੀਆਂ ਬਾਟਾਂ ਹਜੇ ਬੜੀਆਂ ਨੇ ਲੰਮੀਆਂ।